ਸਾਥੀਓ, ਇਹ ਅਸੀਂ ਇਸ ਟਾਈਮ Geelong ਬੀਚ ਦੇ ਕੰਢੇ ਤੇ ਆਏ ਹਾਂ। ਸਮੁੰਦਰ ਦਾ ਪਾਣੀ ਛੱਲਾਂ ਮਾਰਦਾ ਹੋਇਆ। ਇੱਥੇ ਬਹੁਤ ਸਾਰੇ ਸੈਲਾਨੀ ਆਉਂਦੇ ਨੇ। ਕਿਸ਼ਤੀਆਂ ਲੱਗੀਆਂ ਹੋਈਆਂ, ਕਿਸ਼ਤੀਆਂ ਦੇ ਵਿੱਚ ਤੁਸੀਂ ਕਾਫੀ ਸਮੁੰਦਰ ਦੀ ਕਿਲੋਮੀਟਰ ਦੇ ਹਿਸਾਬ ਨਾਲ ਅੰਦਰ ਜਾ ਸਕਦੇ ਹੋ। ਬਹੁਤ ਹੀ ਵਧੀਆ ਤੇ ਸੁੰਦਰ ਇਹ ਪਲੇਸ ਹੈ। ਇਹ ਮੌਕੇ ਕਦੀ ਕਦੀ ਜ਼ਿੰਦਗੀ ਦੇ ਵਿੱਚ ਮਿਲਦੇ ਨੇ। ਸੋ ਮੈਨੂੰ ਇਹ ਇਲਾਕਾ ਬਹੁਤ ਹੀ ਪਸੰਦ ਆਇਆ। ਦੋਸਤੋ, ਮੈਂ ਤੁਹਾਨੂੰ ਵੀ ਦਿਖਾਉਣ ਦੇ ਲਈ ਇਹ ਛੋਟੀ ਜਿਹੀ ਵੀਡੀਓ ਬਣਾਈ ਹੈ। ਸੋ ਇੱਥੇ ਮਨੋਰੰਜਨ ਦੇ ਬੜੇ ਸਾਧਨ ਹਨ। ਇਹ ਦੇਖੋ, ਪੰਘੂੜਾ ਵੀ ਲੱਗਿਆ ਹੋਇਆ ਹੈ, ਜੋ ਕਿ ਬਿਲਕੁਲ ਸਮੁੰਦਰ ਦੇ ਕੰਢੇ ਤੇ ਹੈ ਔਰ ਸ਼ਾਮ ਵੇਲੇ ਇਹ ਪੰਘੂੜਾ ਚੱਲਦਾ ਹੈ।
ਲੋਕੀ ਟਿਕਟ ਲੈ ਕੇ ਇਹਦੇ ਵਿੱਚ ਵੀ ਬੈਠਦੇ ਹੈ। ਸੋ ਆਹ ਜਿਹੜੀ ਮੈਂ ਤੁਹਾਨੂੰ ਰੇਲਿੰਗ ਦਿਖਾ ਰਿਹਾ ਹਾਂ, ਇਹ ਰੇਲਿੰਗ ਸਮੁੰਦਰ ਦੇ ਵਿਚਕਾਰ ਹੈ ਔਰ ਇੱਥੇ ਲੋਕੀ ਸੈਰ ਕਰਨ ਵਾਸਤੇ ਇਹਦੇ ਤੇ ਚੱਲਦੇ ਹੈ, ਪਾਣੀ ਦੀਆਂ ਛੱਲਾਂ ਮਾਰਦੇ ਹੈ, ਬੜੇ ਦੂਰ ਤੱਕ ਚੱਲਦੀਆਂ ਹਨ। ਕੁਝ ਲੋਕ ਤੇ ਆਪਣੇ ਅੰਗਰੇਜ਼ ਲੋਕ ਆਪਣੇ ਡੋਗੀਆਂ ਨੂੰ, ਸ਼ੌਕੀਨ ਜਿਹੜੇ ਹੈ ਡੋਗੀਆਂ ਦੇ, ਉਹ ਲੈ ਕੇ ਆਉਂਦੇ ਹੈ। ਡੋਗੀਆਂ ਦੇ ਨਾਲ ਨਾਲ ਸੈਰ ਸਪਾਟਾ ਸਮੁੰਦਰ ਦੇ ਕੰਢੇ ਕਰਦੇ ਹੈ। ਠੰਡ ਕਾਫੀ ਹੁੰਦੀ ਹੈ, ਪਾਣੀ ਦੀਆਂ ਛੱਲਾਂ ਵਗਦੀਆਂ ਹਨ। ਸੋ ਇਹ ਨਜ਼ਾਰਾ ਦੇਖਣ ਵਾਲਾ ਹੈ। ਅਸੀਂ ਕਿ ਜੈਲੀ ਮੱਛੀ, ਕੁਛ ਮੱਛੀਆਂ ਇੱਦਾਂ ਦੀਆਂ ਹੁੰਦੀਆਂ ਹਨ ਜਿਹੜੀਆਂ ਸਮਾਂ ਪਾ ਕੇ ਮਰ ਜਾਂਦੀਆਂ ਹਨ। ਸੋ ਇਹ ਦੋਸਤੋ ਇੱਕ ਜੈਲੀ ਮੱਛੀ ਹੈ ਜਿਹੜੀ ਬਹੁਤ ਖਤਰਨਾਕ ਹੁੰਦੀ ਹੈ, ਪਰ ਇਸ ਟਾਈਮ ਠੰਡ ਦੇ ਕਰਕੇ ਇਹ ਮਰ ਗਈ ਹੈ ਔਰ ਸਮੁੰਦਰ ਦੇ ਕਿਨਾਰੇ ਤੇ ਪਈ ਹੈ। ਇਹ ਬਹੁਤ ਖਤਰਨਾਕ ਮੱਛੀ ਹੁੰਦੀ ਹੈ। ਪਾਣੀ ਪਾਣੀ ਦਿਸਦਾ ਮੈਨੂੰ ਚਾਰੇ ਪਾਸੇ, ਦਿਸਦਾ ਮੈਨੂੰ ਚਾਰੇ ਪਾਸੇ, ਦੇਵੇ ਕੌਣ ਦਿਲਾਸੇ ਮੈਨੂੰ ਚਾਰੇ ਪਾਸੇ। ਉਹ ਪਾਣੀ ਪਾਣੀ ਦਿਸਦਾ ਮੈਨੂੰ ਚਾਰੇ ਪਾਸੇ, ਪਾਣੀ ਪਾਣੀ ਦਿਸਦਾ ਮੈਨੂੰ ਚਾਰੇ ਪਾਸੇ। ਸਮੁੰਦਰ ਦਾ ਇਹ ਕਿਨਾਰਾ ਜਿਸ ਤੇ ਕਿਨਾਰੇ ਤੇ ਮੈਂ ਖੜਾ ਹਾਂ। ਇਹ ਹੈ ਵਾਟਰਫਰੰਟ ਬੀਚ। ਮੈਲਬੌਰਨ ਤੋਂ Geelong ਸ਼ਹਿਰ ਪਹੁੰਚਣ ਲਈ ਬਾਈ ਰੋਡ ਘੰਟਾ ਸਵਾ ਘੰਟਾ ਲੱਗਦਾ ਹੈ ਔਰ ਇਹ Victoria ਸ਼ਹਿਰ ਦਾ ਦੂਜੇ ਸਥਾਨ ਤੇ ਇਹ ਸ਼ਹਿਰ ਦਾ ਨਾਂ ਆਉਂਦਾ ਹੈ। ਇੱਥੇ ਬਹੁਤ ਸਾਰੇ ਪੰਜਾਬੀ ਭਰਾ ਵੀ ਰਹਿੰਦੇ ਹਨ। ਸੋ ਜੇ ਮੈਂ ਇਸ ਵਾਟਰਫਰੰਟ ਬੀਚ ਦੀ ਗੱਲ ਕਰਾਂ ਤੇ ਇਹ ਬਹੁਤ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਇਹਦਾ ਏਰੀਆ ਹੈ। ਇੱਥੇ ਲੋਕ ਕਿਸ਼ਤੀਆਂ ਤੇ ਸਵਾਰ ਹੋ ਕੇ ਮਨੋਰੰਜਨ ਕਰਦੇ ਹੈ, ਸੈਰ ਸਪਾਟਾ ਕਰਦੇ ਹੈ। ਸੋ ਇੱਥੇ ਦੇ ਜਿਹੜੇ ਪੰਛੀ ਹੈ, ਜਿਸ ਤਰ੍ਹਾਂ ਮੁਰਗਾਬੀ ਹੋਈ, ਹੋਰ ਜਾਨਵਰ ਹੋਏ, ਪਾਣੀ ਦੇ ਵਿੱਚ ਬੜੀ ਡੂੰਘੀ ਥੱਲੇ ਨੂੰ ਛਲਾਂਗ ਲਗਾਉਂਦੇ ਹੈ, ਕਾਫੀ ਕਾਫੀ ਟਾਈਮ ਬਾਹਰ ਨਹੀਂ ਆਉਂਦੇ। ਤੋ ਜਾਨਵਰ ਜਿਹੜੇ ਆ, ਪੰਛੀ ਜਿਹੜੇ ਹੈ, ਦੇਖਣ ਵਾਲੇ ਆ। ਇੱਥੇ ਇੱਕ ਚੀਜ਼ ਮੈਂ ਹੋਰ ਦੇਖੀ ਕਿ ਜੈਲੀ ਮੱਛੀ, ਜੈਲੀ ਮੱਛੀ ਬਹੁਤ ਖਤਰਨਾਕ ਹੁੰਦੀ ਹੈ, ਪਰ ਇੱਥੇ ਉਹ ਪਾਈ ਜਾਂਦੀ ਹੈ। ਇੰਨਾ ਪਿਆਰਾ ਦੇਖੋ, ਪੰਛੀਆਂ ਦੇ ਨਾਲ ਕਿੱਦਾਂ ਮੌਜ ਮਸਤੀ ਕਰ ਰਿਹਾ ਹੈ। ਇਹ ਪੰਛੀ ਬਿਲਕੁਲ ਨਹੀਂ ਪਰਵਾਹ ਕਰਦੇ। ਬੱਚਾ ਵੀ ਬਾਦਸ਼ਾਹ ਹੁੰਦਾ ਹੈ। ਪੰਛੀ ਘੁੰਮ ਰਹੇ ਨੇ। ਕਿਆ ਬਾਤ ਹੈ, ਕਿਆ ਬਾਤ। ਇਹ ਸਾਈਕਲਿੰਗ ਵਾਲੇ ਸਾਈਕਲਿੰਗ ਕਰ ਰਹੇ। ਇਸ ਪੰਛੀ ਦਾ ਨਾਮ ਪਤਾ ਲੱਗਿਆ, ਸੀਗਲ ਕਹਿੰਦੇ, ਸੀਗਲ। ਇਹ ਇੱਥੋਂ ਦਾ ਪੰਛੀ ਹੈ। ਇਹ ਸਮੁੰਦਰ ਦੇ ਕੰਢੇ ਹੀ ਜ਼ਿਆਦਾ ਪਾਏ ਜਾਂਦੇ ਆ ਜਿਹੜੇ ਸੀਗਲ ਪੰਛੀ ਹੈ। ਇਹਨਾਂ ਦਾ ਖਾਣਾ ਦਾਣਾ ਜਿਹੜਾ ਆ, ਨੌਨ ਵੈਜ ਦੀ ਤਰ੍ਹਾਂ ਹੁੰਦਾ ਹੈ। ਇਹ ਮੱਛੀ, ਹੋਰ ਜੀਵ ਜੰਤੂ ਛੋਟੇ ਛੋਟੇ ਖਾ ਕੇ ਆਪਣਾ ਗੁਜ਼ਾਰਾ ਕਰਦੇ ਨੇ। ਲੇਕਿਨ ਇਹ ਪੰਛੀ ਬੜੇ ਹੀ ਦੇਖਣ ਨੂੰ ਸਾਫ ਸੁਥਰੇ ਤੇ ਸੋਹਣੇ ਨਜ਼ਰ ਆਉਂਦੇ ਆ। ਇਹਨਾਂ ਨੂੰ ਵਾਤਾਵਰਨ ਦਾ ਬਹੁਤਾ ਫਰਕ ਨਹੀਂ ਪੈਂਦਾ, ਲੇਕਿਨ ਬੜੇ ਪਿਆਰੇ ਪੰਛੀ। ਮੈਂ ਇਸ ਟਾਈਮ ਇਹ ਪੰਛੀ ਤੋਂ ਸਿਰਫ ਇੱਕ ਫੁੱਟ ਦੀ ਦੂਰੀ ਤੇ ਹਾਂ। ਇਹ ਇਨਸਾਨ ਤੋਂ ਭੋਰਾ ਵੀ ਝਿਜਕਦੇ ਨਹੀਂ ਹੈ, ਨਿਡਰ ਹੈ, ਬਹੁਤ ਜ਼ਿਆਦਾ ਨਿਡਰ ਪੰਛੀ ਹੈ। ਦੇਖੋ ਆ ਰਿਹਾ ਸੀਗਲ ਪੰਛੀ, ਪਿਆਰੀਆਂ ਪਿਆਰੀਆਂ ਆਵਾਜ਼ਾਂ। ਈਸਟਰਨ ਬੀਚ ਦੀ ਇੱਕ ਸਾਵਧਾਨੀ ਵਜੋਂ ਲੱਗਿਆ ਹੋਇਆ ਛੋਟਾ ਜਿਹਾ ਬੋਰਡ, ਜਿਹੜਾ ਕਾਫੀ ਹਦਾਇਤਾਂ ਸ਼ੋਅ ਕਰਦਾ ਹੈ ਕਿ ਤੁਸੀਂ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਦਾ ਧਿਆਨ ਰੱਖਣਾ ਹੈ।
ਇੱਥੇ ਦੀ, ਇੱਥੇ ਦੀ ਆ ਰਹੀ ਹੈ ਜਿੱਥੇ।
ਇਹ ਹੈ ਪਾਣੀ ਦੀਆਂ ਛੱਲਾਂ। ਛੱਲਾਂ ਦੇਖੋ ਕਿੰਨੀ ਰਫ਼ਤਾਰ ਦੇ ਨਾਲ ਆਉਂਦੀਆਂ ਨੇ।
ਇਹ ਜਿਹਨਾਂ ਨੂੰ ਘੁੱਗੀਆਂ, ਛਿੱਪੀਆਂ ਕਹਿੰਦੇ ਨੇ, ਉਹ ਵੀ ਦੇਖੋ ਦਰਿਆ ਦੇ ਕੰਢੇ ਕੰਢੇ। ਮੈਂ ਇੱਕ ਹੋਰ ਦਿਖਾਉਣ ਦਾ ਯਤਨ ਕਰਦਾ ਹਾਂ। ਇਹ ਹੈ ਛਿੱਪੀ, ਇਹ ਛਿੱਪੀ ਹੈ ਜੀ। ਇਹਦੇ ਵਿੱਚ ਕਈ ਜਾਨਵਰ ਪੈਦਾ ਹੁੰਦੇ ਨੇ। ਇਹ ਅਜੇ ਜੀ ਦੱਸ ਰਿਹਾ ਕਿ ਇਹਦੇ ਵਿੱਚ ਛੋਟੇ ਛੋਟੇ ਜਾਨਵਰ ਹੁੰਦੇ ਨੇ।
ਇਹ ਇਹ ਓਪਨ ਹੈ ਇਸ ਵੇਲੇ, ਪਰ ਇਹਦੇ ਵਿੱਚ ਜਿਹੜਾ ਆ ਛੋਟਾ ਜਿਹਾ ਕੀੜਾ ਹੁੰਦਾ, ਉਹ ਕੀੜਾ ਜਦੋਂ ਨਿਕਲ ਜਾਂਦਾ ਆ, ਫਿਰ ਇਹ ਸਿੱਪੀ ਜਿਹੜੀ ਆ ਸਮੁੰਦਰ ਦੇ ਕੰਢੇ ਆ ਜਾਂਦੀ ਆ।
ਉਹ
ਇਹਦੇ ਇਹਦੇ ਕਈ ਇਦਾਂ ਦੇ ਵੀ ਕਿਸਮਾਂ ਹੁੰਦੀਆਂ ਜਿਨ੍ਹਾਂ ਨੂੰ ਲੋਕ ਖਾਂਦੇ ਵੀ ਆ, ਕੀੜੇ ਨੂੰ ਕੱਢ ਕੇ ਲੋਕ ਖਾਂਦੇ ਆ।
ਇੱਥੇ ਜਿਹੜੇ ਅੰਗਰੇ- ਗੋਰੇ ਲੋਕ ਹੈ, ਅੰਗਰੇਜ਼ ਲੋਕ ਹੈ, ਉਹ ਨੌਨ ਵੈਜ ਦੇ ਬਹੁਤ ਸ਼ੌਕੀਨ ਨੇ, ਜਿੱਥੇ ਮੱਛੀਆਂ ਖਾਂਦੇ ਹੈ, ਮੀਟ ਖਾਂਦੇ ਹੈ, ਹੋਰ ਕਈ ਕੁਛ ਖਾਂਦੇ ਹੈ। ਉਹ ਇਹੋ ਜਿਹੇ ਛੋਟੇ ਛੋਟੇ ਜੀਵ ਜੰਤੂ, ਕੀੜੇ ਮਕੌੜੇ ਖਾਣ ਦਾ ਵੀ ਸ਼ੌਕ ਰੱਖਦੇ। ਇਹ ਦਰਿਆ ਦੇ ਕੰਢੇ ਇੱਕ ਸਵੀਮਿੰਗ ਪੂਲ ਬਣਾਇਆ ਗਿਆ ਹੈ। ਇੱਥੇ ਛੋਟੇ ਛੋਟੇ ਬੱਚਿਆਂ ਨੂੰ ਤੈਰਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਬੱਚੇ ਇੱਥੇ ਆ ਕੇ ਛੇ ਮਹੀਨੇ ਤੋਂ ਲਾ ਕੇ ਪੰਜ ਸਾਲ ਤੱਕ ਬੱਚੇ ਆ ਕੇ ਇੱਥੇ ਤੈਰਨਾ ਸਿੱਖਦੇ ਨੇ। ਬੱਚੇ ਬਿਲਕੁਲ ਨਿਡਰ ਹੋ ਜਾਂਦੇ ਨੇ, ਤੈਰਨ ਦੀ ਸਵੀਮਿੰਗ ਪੂਲ ਦੇ ਵਿੱਚ ਫੁੱਲ ਟ੍ਰੇਨਿੰਗ ਲੈ ਲੈਂਦੇ ਨੇ, ਤਾਂ ਕਿ ਅਗਾਂਹ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਕਿਤੇ ਵੀ ਲੋੜ ਪਵੇ ਤੇ ਵਧੀਆ ਤਰੀਕੇ ਨਾਲ, ਜਿਵੇਂ ਲੋਕ ਡਰਾਈਵਿੰਗ ਕਰਦੇ ਹੈ, ਐਵੇਂ ਲੋਕ ਸਮੁੰਦਰਾਂ ਦੇ ਵਿੱਚ, ਪਾਣੀ ਦੇ ਵਿੱਚ ਤਾਰੀਆਂ ਮਾਰਦੇ ਨੇ। ਇਹ ਹੈ ਇੱਕ ਛੋਟਾ ਜਿਹਾ ਸਵੀਮਿੰਗ ਪੂਲ ਜੋ ਮੈਂ ਤੁਹਾਨੂੰ ਦੋਸਤੋ ਦਿਖਾ ਰਿਹਾ ਹਾਂ। ਸਾਰਾ ਵਿਊ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਔਰ ਇੱਥੇ ਬੱਚਿਆਂ ਦੇ ਇੰਟਰਟੇਨਮੈਂਟ ਇੱਕ ਛੋਟੀ ਜਿਹੀ ਟ੍ਰੇਨ ਚੱਲਦੀ ਹੈ, ਜਿਸ ਤਰ੍ਹਾਂ ਆ ਪਵੇਲੀਅਨ ਵੀ ਬਣਿਆ ਹੋਇਆ ਹੈ।
ਕੈਫੇ ਹੈ। ਬੱਚੇ ਜਾਂ ਸੈਲਾਨੀ ਇੱਥੇ ਭੋਜਨ ਕਰ ਸਕਦੇ ਆ, ਆਪਣਾ ਲੰਚ, ਬ੍ਰੇਕਫਾਸਟ, ਡਿਨਰ। ਹੋਰ ਵੀ ਇਹ ਇਸ ਟਾਈਮ 'ਤੇ ਛਤਰੀਆਂ ਵੀ ਲੱਗੀਆਂ ਹੋਈਆਂ ਹਨ, ਲੇਕਿਨ ਇਸ ਟਾਈਮ 'ਤੇ ਇਹਨਾਂ ਨੇ ਕਲੋਜ਼ ਕੀਤੀਆਂ। ਸ਼ਾਮ ਨੂੰ ਜੇ ਕਿਤੇ ਬਾਰਿਸ਼ ਆ ਜਾਏ ਜਾਂ ਧੁੱਪ ਤੇਜ਼ ਹੋ ਜਾਏ ਤਾਂ ਇਹ ਡਿਸਪਲੇ ਕਰਦੇ ਆ, ਇੱਥੇ ਲੋਕੀ ਬੈਠਦੇ ਨੇ। ਅਤੇ ਇੱਕ ਜੋ ਇੱਕ ਛੋਟੀ ਜਿਹੀ ਟ੍ਰੇਨ, ਉਹ ਟ੍ਰੇਨ ਬੱਚਿਆਂ ਦੇ ਵਾਸਤੇ ਹੈ, ਉਹ ਟਿਕਟ 'ਤੇ ਚੱਲਦੀ ਹੈ। ਬੱਚੇ ਬੈਠ ਕੇ ਅੱਧਾ ਕਿਲੋਮੀਟਰ ਦਾ ਏਰੀਆ ਅੱਧਾ ਕਿਲੋਮੀਟਰ ਦਾ ਏਰੀਆ ਤੈਅ ਕਰਦਾ ਹੈ। ਇਹਨੂੰ ਵਾਟਰਫਰੰਟ ਐਕਸਪ੍ਰੈਸ ਟ੍ਰੇਨ ਕਹਿੰਦੇ ਹੈ। ਉਹ ਤਦ ਹੀ ਚੱਲਦੀ ਹੈ। ਇਹ ਹੋਰਨ ਵੱਜ ਰਹੇ ਨੇ ਕਿ ਸਵਾਰੀਆਂ ਜਦੋਂ ਟਿਕਟ ਲੈ ਕੇ ਬੈਠਣਗੀਆਂ ਤਦ ਇਹ ਸਟਾਰਟ ਹੋ ਜਾਏਗੀ, ਚੱਲ ਪੈਗੀ। ਸੋ ਜੀ ਦੇਖੋ, ਟ੍ਰੇਨ ਸਟਾਰਟ ਹੋ ਗਈ ਹੈ। Eastern Beach to Cross Up train ਜਾ ਚੁੱਕੀ ਹੈ ਇਸ ਟਾਈਮ। ਬੜੀ ਦੂਰ ਤੋਂ ਇਹ ਚੱਕਰ ਲਾ ਕੇ ਵਾਪਸ ਮੁੜੇਗੀ। ਤੇ ਪਤਾ ਲੱਗਾ ਕਿ ਤਿੰਨ ਕਿਲੋਮੀਟਰ ਦਾ ਏਰੀਆ ਤੈਅ ਕਰਕੇ ਆਉਂਦੀ ਹੈ, ਤਾਂ ਪੰਦਰਾਂ ਤੋਂ ਵੀਹ ਮਿੰਟ ਟਾਈਮ ਲੈਂਦੀ ਹੈ। ਤੇ ਬਹੁਤ ਸਾਰੇ ਸੈਲਾਨੀ ਟ੍ਰੇਨ ਦੇ ਵਿੱਚ ਵੀ ਜਾਂਦੇ ਆ, ਬੱਚਿਆਂ ਦੇ ਨਾਲ ਮੌਜ ਮਸਤੀ ਕਰਦੇ ਆ। ਸੋ ਮੈਨੂੰ ਇਹ Geelong ਸ਼ਹਿਰ ਦਾ ਵਿਊ ਦੇਖ ਕੇ, ਇਸ ਜਗ੍ਹਾ 'ਤੇ ਆ ਕੇ ਬਹੁਤ ਹੀ ਮਾਣ ਮਹਿਸੂਸ ਹੋਇਆ, ਬਹੁਤ ਹੀ ਮੈਨੂੰ ਖੁਸ਼ੀ ਮਿਲੀ। ਲਾਈਫ ਗਾਰਡ ਦਾ ਆਫਿਸ ਹੈ, ਇੱਥੇ ਉਹ ਨੁਮਾਇੰਦੇ ਬਹਿੰਦੇ ਹੈ। ਉਹ ਇਹਨਾਂ ਦੀ ਡਿਊਟੀ ਬੜੀ ਸਖਤ ਹੁੰਦੀ ਹੈ। ਜੇ ਕੋਈ ਬੰਦਾ ਪਾਣੀ ਦੇ ਵਿੱਚ ਤੈਰਦਾ ਹੈ, ਤੈਰਦਾ ਤੈਰਦਾ ਕਿਸੇ ਮੁਸ਼ਕਲ ਵਿੱਚ ਆ ਫਸਦਾ, ਤੇ ਇਹੀ ਇਹਨੂੰ ਜਾਨ ਦਾ ਜਾਨ ਬਚਾਉਂਦੇ ਹੈ। ਔਰ ਦੂਸਰੀ ਗੱਲ, ਧਿਆਨ ਵੀ ਰੱਖਦੇ ਪੂਰਾ, ਕੋਈ ਵੀ ਇੱਥੇ ਸਮੁੰਦਰ ਦੇ ਵਿੱਚ ਆ ਕੇ ਕੁਤਾਹੀ ਨਾ ਕਰੇ, ਕੋਈ ਵੀ ਇੱਥੇ ਆ ਕੇ ਗਲਤੀ ਨਾ ਕਰੇ। ਇਹਨਾਂ ਦੀ ਪੂਰੀ ਰਿਸਪੋਂਸੀਬਿਲਟੀ ਹੈ, ਪੂਰੀ ਜ਼ਿੰਮੇਵਾਰੀ ਹੈ ਔਰ ਪੂਰੀ ਤਨਦੇਹੀ ਦੇ ਨਾਲ ਇਹ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਨੇ, ਜਿਨ੍ਹਾਂ ਦਾ ਨਾਂ ਹੈ ਲਾਈਫ ਗਾਰਡ। ਸਮੁੰਦਰ ਦੇ ਕੰਢੇ ਦਾ ਇਹ ਵਿਊ ਦੋਸਤੋ ਮੈਂ ਤੁਹਾਨੂੰ ਦਿਖਾ ਰਿਹਾ, ਕਿੰਨਾ ਸ਼ਾਨਦਾਰ ਹੈ। ਆਸਟ੍ਰੇਲੀਆ ਦਾ ਝੰਡਾ ਜੋ ਕਿ ਇਹ ਦਰਸਾਉਂਦਾ ਹੈ ਕਿ ਇਹ ਮਾਣ ਮੱਤਾ ਆਸਟ੍ਰੇਲੀਆ ਦਾ ਫਲੈਗ ਸਮੁੰਦਰ ਦੇ ਕੰਢੇ ਫਰਫਰਾ ਰਿਹਾ ਹੈ, ਆਸਟ੍ਰੇਲੀਆ ਜਿੰਦਾਬਾਦ ਕਰ ਰਿਹਾ ਹੈ। ਸੋ ਇਹਦੇ ਦਰਿਆ ਦੇ ਨਾਲ ਨਾਲ, ਸਮੁੰਦਰ ਦੇ ਨਾਲ ਨਾਲ ਇਹ ਜੋ ਵਿਊ ਹੈ ਮੈਂ ਦਿਖਾ ਰਿਹਾ ਹਾਂ। ਦੇਖੋ ਕਿੰਨਾ ਸ਼ਾਨਦਾਰ ਵਿਊ ਹੈ।
ਸਾਥੀਓ, ਇਹ ਮੌਕੇ ਜ਼ਿੰਦਗੀ ਦੇ ਵਿੱਚ ਸਦਾ ਸਦਾ ਨਹੀਂ ਮਿਲਦੇ, ਕਦੀ ਕਦੀ ਮੌਕੇ ਮਿਲਦੇ ਹੈ। ਸੋ ਇਹਨਾਂ ਮੌਕਿਆਂ ਨੂੰ ਬੜੇ ਸ਼ਿੱਦਤ ਦੇ ਨਾਲ, ਬੜੇ ਪਿਆਰ ਦੇ ਨਾਲ ਗਵਾਉਣਾ ਨਹੀਂ ਚਾਹੀਦਾ, ਇਹਨਾਂ ਦਾ ਫਾਇਦਾ ਲੈਣਾ ਚਾਹੀਦਾ। ਸੋ ਮੈਂ ਤੁਹਾਨੂੰ ਪੂਰਾ ਜਿੰਨਾ ਕੁ ਦੇਖ ਸਾ ਜਿੰਨਾ ਕੁ ਦੇਖਿਆ, ਉਨਾ ਹੀ ਤੁਹਾਨੂੰ ਦਿਖਾਉਣ ਦਾ ਯਤਨ ਕੀਤਾ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਛੋਟੀ ਜਿਹੀ ਜਾਣਕਾਰੀ ਜ਼ਰੂਰ ਪਸੰਦ ਆਈ ਹੋਵੇਗੀ। ਮੈਂ ਰੂਪ ਲਾਲ ਮਹੇ, ਜਲੰਧਰ, ਪੰਜਾਬ, ਇੰਡੀਆ ਤੋਂ। ਅਗਲੀ ਵਾਰੀ ਮੈਂ ਕਿਸੇ ਹੋਰ ਨਵੀਂ ਜਗ੍ਹਾ 'ਤੇ ਜਾ ਕੇ ਤੁਹਾਨੂੰ ਨਵਾਂ ਹੋਰ ਕੁਝ ਦਿਖਾਉਣ ਦਾ ਯਤਨ ਕਰਾਂਗਾ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸ਼ੁਕਰੀਆ, ਧੰਨਵਾਦ, ਬਾਏ ਬਾਏ।